ਅਦਾਕਾਰ dharmindar ਨੂੰ ਸੰਮਣ ਹੋਇਆ ਜਾਰੀ, ਜਾਣੋ ਕੀ ਹੈ ਪੂਰਾ ਮਾਮਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ bollywood ਤੇ bollywood ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਰਾਜਧਾਨੀ ਦਿੱਲੀ ਦੀ ਇੱਕ ਅਦਾਲਤ ਨੇ 99 ਸਾਲਾਂ ਫਿਲਮ ਅਦਾਕਾਰ dharmindar ਅਤੇ ਦੋ ਹੋਰਾਂ ਨੂੰ ਨੋਟਿਸ ਜਾਰੀ ਕੀਤਾ ਹੈ। ਮਾਮਲਾ ਗਰਮ ਧਰਮ ਢਾਬੇ ਦੇ ਨਾਲ ਹੋਈ ਧੋਖਾਧੜੀ ਦਾ ਹੈ। ਦਿੱਲੀ ਦੇ ਇੱਕ ਕਾਰੋਬਾਰੀ ਦੇ ਵੱਲੋਂ ਦਾਇਰ ਸ਼ਿਕਾਇਤ ਤੇ ਨੋਟਿਸ ਜਾਰੀ ਕੀਤਾ ਗਿਆ। ਸ਼ਿਕਾਇਤ ਦੇ ਵਿੱਚ ਪਟੀਸ਼ਨਰ ਨੇ ਦੋਸ਼ ਲਾਇਆ ਹੈ ਕਿ ਉਸ ਨੂੰ ਗਰਮ ਧਰਮ ਢਾਬੇ ਦੀ ਫਰੈਂਚਾਈਜ਼ੀ ਵਿੱਚ ਨਿਵੇਸ਼ ਕਰਨ ਦਾ ਲਾਲਚ ਦੇ ਕੇ ਠੱਗੀ ਮਾਰੀ ਗਈ ਹੈ। ਜਾਣਕਾਰੀ ਦੇ ਮੁਤਾਬਿਕ dharmindar ਖਿਲਾਫ ਇਹ ਨੋਟਿਸ ਜੁਡੀਸ਼ੀਅਲ ਮੈਜਿਸਟ੍ਰੇਟ ਯਸ਼ਦੀਪ ਚਾਹਲ ਨੇ ਜਾਰੀ ਕੀਤਾ ਹੈ। ਦਿੱਲੀ ਦੇ ਇੱਕ ਉਦਯੋਗਪਤੀ ਨੇ ਆਪਣੀ ਪਟੀਸ਼ਨ ਦੇ ਵਿੱਚ ਦੋਸ਼ ਲਾਇਆ ਹੈ ਕਿ ਉਸ ਨੂੰ ਧਰਮ ਢਾਬਾ ਫਰੈਂਚਾਈਜ਼ੀ ਦੇ ਵਿੱਚ ਨਿਵੇਸ਼ ਕਰਨ ਦਾ ਲਾਲਚ ਦਿੱਤਾ ਗਿਆ ਸੀ ਅਤੇ ਧੋਖਾਧੜੀ ਕੀਤੀ ਗਈ। ਅਦਾਲਤ ਨੇ dharmindar ਅਤੇ ਹੋਰਾਂ ਨੂੰ ਸੰਮਨ ਜਾਰੀ ਕਰਕੇ ਮਾਮਲੇ ਦੀ ਸੁਣਵਾਈ 20 ਫਰਵਰੀ 2025 ਨੂੰ ਤੈਅ ਕੀਤੀ ਹੈ। ਪੂਰਾ ਮਾਮਲਾ ਇਹ ਹੈ ਕਿ ਸ਼ਿਕਾਇਤਕਰਤਾ ਸੁਸ਼ੀਲ ਕੁਮਾਰ ਦੇ ਨਾਲ ਅਪ੍ਰੈਲ 2018 ਦੇ ਵਿੱਚ dharmindar ਦੇ ਨਾਲ ਸ਼ਾਮਲ ਦੋ ਹੋਰ ਲੋਕਾਂ ਨੇ ਕੰਟੈਕਟ ਕੀਤਾ ਸੀ। ਸੁਸ਼ੀਲ ਨੂੰ ਉੱਤਰ ਪ੍ਰਦੇਸ਼ ਦੇ NH 24 ਅਤੇ NH 9 ਤੇ ਗਰਮ ਧਰਮ ਢਾਬਾ ਦੀ ਫਰੈਂਚਾਈਜ਼ੀ ਖੋਲ੍ਹਣ ਦਾ ਆਫਰ ਦਿੱਤਾ ਗਿਆ ਸੀ। ਸ਼ਿਕਾਇਤਕਰਤਾ ਨੂੰ ਇਸ ਬਹਾਨੇ ਨਾਲ ਫਰੈਂਚਾਈਜ਼ੀ ਦੇ ਵਿੱਚ ਇਨਵੈਸਟ ਕਰਨ ਦੇ ਲਈ ਲਾਲਚ ਦਿੱਤਾ ਗਿਆ ਕਿ ਦਿੱਲੀ ਦੇ ਕਨਾਟ ਪਲੇਸ ਤੇ ਹਰਿਆਣਾ ਦੇ ਮੂਰਥਲ ਦੇ ਵਿੱਚ ਰੈਸਟੋਰੈਂਟ ਦੀ ਬ੍ਰਾਂਚ ਦੇ ਨਾਲ ਮਹੀਨੇ ਵਿੱਚ ਲਗਭਗ 70 ਤੋਂ 80 ਲੱਖ ਰੁਪਏ ਦਾ ਬਿਜ਼ਨਸ ਹੁੰਦਾ ਹੈ। ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਉਸ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ 41 ਲੱਖ ਰੁਪਏ ਇਨਵੈਸਟ ਉਸ ਨੂੰ ਕਰਨੇ ਹੋਣਗੇ ਤੇ ਇਨਵੈਸਟ ਕਰਦਿਆਂ ਹੀ 7% ਪ੍ਰੋਫਿਟ ਵੀ ਉਸ ਨੂੰ ਦਿੱਤਾ ਜਾਏਗਾ। ਸ਼ਿਕਾਇਤਕਰਤਾ ਨੇ ਆਰੋਪ ਵੀ ਲਗਾਇਆ ਕਿ ਗਰਮ ਧਰਮ ਢਾਬਾ ਫਰੈਂਚਾਈਜ਼ੀ ਦੇ ਮਾਮਲੇ 'ਚ ਆਰੋਪੀ ਦੇ ਨਾਲ ਕਈ ਬੈਠਕਾਂ ਅਤੇ ਈਮੇਲ ਤੇ ਬਾਅਦ ਉਸਨੇ 63 ਲੱਖ ਰੁਪਏ ਉਸ ਤੋਂ ਪਲੱਸ ਟੈਕਸ ਇਨਵੈਸਟ ਕਰਨ ਦੇ ਬਿਜ਼ਨਸ ਦੇ ਲਈ ਜ਼ਮੀਨ ਦੀ ਵਿਵਸਥਾ ਵੀ ਦਿੱਤੀ। ਸ਼ਿਕਾਇਤਕਰਤਾ ਨੇ ਕਿਹਾ ਕਿ 22 ਸਤੰਬਰ 2018 ਨੂੰ ਇੱਕ ਇੰਟੈਂਟ ਲੈਟਰ ਦੇ ਉੱਪਰ ਸਿਗਨੇਚਰ ਕਰਵਾਏ ਗਏ, ਜਿਸ ਦੇ ਵਿੱਚ ਬਿਜ਼ਨਸ ਦੀਆਂ ਸਾਰੀਆਂ ਟਰਮਸ ਐਂਡ ਕੰਡੀਸ਼ਨ ਲਿਖੀਆਂ ਸਨ। ਸ਼ਿਕਾਇਤਕਰਤਾ ਸੁਸ਼ੀਲ ਨੇ ਚੈੱਕ ਦੇ ਕਰੀਬ 18 ਲੱਖ ਰੁਪਏ ਦੀ ਪੇਮੈਂਟ ਕੀਤੀ। ਆਰੋਪੀਆਂ ਨੇ ਉਸ ਨੂੰ ਕੈਸ਼ ਕਰਵਾ ਲਿਆ ਅਤੇ ਉਸ ਤੋਂ ਬਾਅਦ ਸ਼ਿਕਾਇਤਕਰਤਾ ਦੇ ਨਾਲ ਮਿਲਣਾ, ਫੋਨ ਚੱਕਣਾ ਉਸ ਦਾ ਬੰਦ ਕਰ ਦਿੱਤਾ। ਨਵੰਬਰ 2018 ਦੇ ਵਿੱਚ ਜ਼ਮੀਨ ਖਰੀਦੀ ਗਈ ਸੀ, ਪਰ ਕਦੇ ਵੀ ਇਸ ਜ਼ਮੀਨ ਦਾ ਇੰਸਪੈਕਸ਼ਨ ਨਹੀਂ ਕੀਤਾ ਗਿਆ, ਜਿਸ ਦੇ ਕਾਰਨ ਸ਼ਿਕਾਇਤਕਰਤਾ ਦਾ ਆਰੋਪ ਹੈ ਕਿ ਉਸ ਦੇ ਨਾਲ ਧੋਖਾਧੜੀ ਕੀਤੀ ਗਈ ਹੈ। ਦੱਸ ਦਈਏ ਕਿ ਮਾਮਲੇ ਦੀ ਅਗਲੀ ਸੁਣਵਾਈ 20 ਫਰਵਰੀ 2025 ਨੂੰ ਹੋਵੇਗੀ।